ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਜੇਸ਼ ਚੋਪੜਾ। ਅਸੀਂ ਤੁਹਾਨੂੰ ਵਿਰਸਾ ਦਿਖਾਉਂਦੇ ਹਾਂ, ਵਿਰਾਸਤ ਦਿਖਾਉਂਦੇ ਹਾਂ, ਪਿੰਡਾਂ ਵਿੱਚ ਘੁਮਾਉਂਦੇ ਹਾਂ। ਔਰ ਅੱਜ ਆਹ ਦਿਖਾਓ ਜੀ, ਇੱਧਰ ਕੈਮਰਾ ਪਾਓ ਜੀ ਜ਼ਰਾ। ਅੱਜ ਜਿਹੜੀ ਮੈਂ ਚੀਜ਼ ਕਰਨ ਲੱਗਾ ਨਾ ਜੀ, ਉਹ ਇੱਕ ਨਿੱਕਾ ਜਿਹਾ tandoor, ਕਾਲੇ ਘੁਮਿਆਰ ਦਾ ਵਲੌਗ ਕਰਿਆ ਸੀ, ਤੁਹਾਨੂੰ ਯਾਦ ਹੋਣਾ, ਮੈਂ ਉਹਦੇ ਕੋਲੋਂ ਮੈਂ tandoor ਲੈ ਕੇ ਆਂਦਾ। ਫਿਰ ਉਹ ਬਹੁਤ ਵਧੀਆ ਸ਼ਾਨਦਾਰ ਚੀਜ਼ ਹੈ। ਇਹਦੇ ਵਿੱਚ ਅਸੀਂ ਇਸ ਤਰੀਕੇ ਨਾਲ ਅਸੀਂ ਲੱਕੜਾਂ ਲਗਾ ਲਈਆਂ ਜੀ। ਹਾਂ, ਇਹ ਮੁਸ਼ਕਪੂਰ ਦੀ ਇੱਕ ਟਿੱਕੀ ਹੈ ਜੀ। ਇਹ ਰੱਖ ਲਈ ਥੋੜ੍ਹਾ ਜਿਹਾ ਪਾਥੀਆਂ ਇੱਧਰਲੇ ਪਾਸੇ। ਦੇਖੋ ਜੀ, ਪਾਥੀਆਂ ਮੈਂ ਆਪਣੇ ਗੁਆਂਢ 'ਚ ਮੈਨੂੰ ਮਿਲ ਗਈਆਂ, ਪਾਥੀਆਂ ਵੀ ਆ ਗਈਆਂ ਜੀ ਅਤੇ ਥੋੜ੍ਹਾ ਜਿਹਾ ਕੋਲਾ ਵੀ ਲੈ ਕੇ ਰੱਖਿਆ ਹੋਇਆ ਮੈਂ। ਲਿਆਓ ਜੀ, ਆਓ ਜੀ, ਜਲਾਈਏ ਇਸ ਨੂੰ। ਇਹ ਮੁਸ਼ਕਪੂਰ ਦੀ ਟਿੱਕੀ ਨੂੰ ਅੱਗ ਲੱਗਣੀ ਨਾ ਜਦੋਂ, ਤਾਂ ਉਸ ਤੋਂ ਬਾਅਦ ਜਿਹੜਾ ਹੈ ਇਹਨੇ ਆਸਾਨੀ ਨਾਲ ਜਲ ਜਾਣਾ। ਆਹ ਲਓ ਜੀ, ਮੁਸ਼ਕਪੂਰ ਦੀ ਟਿੱਕੀ ਨੂੰ ਮੈਂ ਲਾਤੀ ਜੀ ਅੱਗ ਔਰ ਇਹਨੇ ਅੱਗ ਫੜ ਲੈਣੀ ਹੈ। ਨਾਲ ਥੋੜ੍ਹਾ ਜਿਹਾ ਕਾਗਜ਼ ਜਿਹੜਾ ਹੈ ਦੀ ਅਸਿਸਟੈਂਸ ਰਹੂਗੀ ਤਾਂ ਛੇਤੀ ਅੱਗ ਲੱਗ ਜੂਗੀ। ਲਓ ਜੀ, tandoor ਦੀਆਂ ਰੋਟੀਆਂ ਤਾਂ ਸਾਡਾ ਵਿਰਸਾ, ਸਾਡੀ ਵਿਰਾਸਤ ਹੈ ਜੀ। tandoor ਤਾਣ ਲੱਗਿਆ ਜੀ ਮੈਂ ਔਰ ਮੈਨੂੰ ਯਾਦ ਆ ਰਿਹਾ ਵੀ ਮਾਤਾ ਜੀ ਸਾਡੇ tandoor 'ਤੇ ਰੋਟੀਆਂ ਲਾਉਂਦੇ ਸੀ ਔਰ tandoor ਵਿਹੜੇ ਵਿੱਚ ਲੱਗਦਾ ਸੀਗਾ, ਚੌਂਕ ਵਿੱਚ ਰਾਦਰ। ਆਲੇ ਦੁਆਲੇ ਲੋਕਾਂ ਦੇ ਘਰ ਵੀ ਸਨ, ਉਹ ਸਾਰੀਆਂ ਲੇਡੀਜ਼ ਇਕੱਠੀਆਂ ਹੋ ਕੇ ਆ ਜਾਂਦੀਆਂ ਸੀਗੀਆਂ। ਕਿੰਨਾ ਵਧੀਆ ਪਿਆਰਾ ਮਾਹੌਲ ਸੀ ਪੰਜਾਬ ਦਾ। ਪਰ tandoor ਦੀ ਰੋਟੀ ਤਾਂ ਹੁਣ ਵੀ ਸੰਭਵ ਹੈ, ਤੁਸੀਂ ਆਪਣੇ ਘਰ ਵਿੱਚ tandoor ਲੈ ਕੇ ਆ ਸਕਦੇ ਹੋ। ਬੜਾ ਸੋਹਣਾ ਇਹ ਮੈਨੂੰ ਕਾਲੇ ਨੇ 500 ਰੁਪਏ ਦਾ ਦਿੱਤਾ ਸੀਗਾ ਔਰ ਐਨ ਵਧੀਆ ਸ਼ਾਨਦਾਰ ਰੋਟੀਆਂ ਲਾਉਂਦਾ। ਤੁਹਾਨੂੰ ਮੈਂ ਲਾ ਕੇ ਦਿਖਾਊਂਗਾ ਅੱਜ ਰੋਟੀਆਂ ਔਰ ਤੁਸੀਂ ਵੀ ਇਸ ਨੂੰ ਜ਼ਰੂਰ ਟਰਾਈ ਕਰਿਓ। ਆਹ ਲਓ ਜੀ, tandoor ਨੇ ਫੜ ਲਈ ਜੀ ਅੱਗ ਔਰ ਇਹਨੇ ਥੋੜ੍ਹੀ ਦੇਰ ਇਹਨੇ ਤਪਣਾ। ਜਦੋਂ tandoor ਤਪ ਜਾਣਾ ਨਾ ਜੀ, ਫਿਰ ਛੋਟੇ ਛੋਟੇ ਪੇੜੇ ਲੈ ਕੇ ਥਾਪੜ ਕੇ ਇਹਨੂੰ ਪਿਆਰ ਨਾਲ ਹੱਥਾਂ ਨਾਲ ਤੰਦੂਰੇ ਲਾਵਾਂਗੇ ਜੀ ਫੁਲਕੇ, ਨਜ਼ਾਰੇਦਾਰ ਕੁਰਮਰੇ ਕਰਾਰੇ, ਬੜੇ ਸਵਾਦ ਲੱਗਦੇ ਨੇ ਜੀ। ਮੈਂ ਅਕਸਰ ਕਰ ਲੈਂਦਾ, ਅੱਜ ਮੈਂ ਸੋਚਿਆ ਤੁਹਾਡੇ ਨਾਲ ਸਰੋਤਿਆਂ ਨਾਲ ਵੀ ਸਾਂਝ ਪਾਈ ਜਾਵੇ। ਮੈਨੂੰ ਲੱਗਦਾ ਨਾ ਜੀ ਆਪਾਂ ਨੂੰ ਪੁਰਾਣੇ ਆਪਣੇ ਜਿਹੜਾ ਵਿਰਸਾ ਵਿਰਾਸਤ ਹੈ ਨਾ, ਜਿਹਨੂੰ ਅਸੀਂ ਛੱਡ ਰਹੇ ਹਾਂ ਜਾਂ ਆਉਣ ਵਾਲੇ ਬੱਚੇ ਸ਼ਾਇਦ ਫੜਨ ਵੀ ਨਾ, ਸਾਨੂੰ ਐਫਰਟ ਕਰਕੇ ਦੁਬਾਰਾ ਉਹਨੂੰ ਚੰਬੜਨਾ ਚਾਹੀਦਾ ਆਪਣੇ ਵਿਰਸੇ ਨੂੰ। ਹੈਂ, ਇੰਨਾ ਵਧੀਆ ਵਿਰਸਾ ਸਾਡਾ ਹੈ, tandoor ਦੀਆਂ ਰੋਟੀਆਂ, ਚਰਖੇ, ਮਧਾਣੀਆਂ, ਲੱਸੀਆਂ, ਮੱਖਣ, ਹਾਰਾ। ਹਾਰਾ ਵੀ ਕਿਸੇ ਦਿਨ ਜ਼ਰੂਰ ਕਰਾਂਗੇ ਤਿਆਰ, ਹਾਰੇ ਦੀ ਦਾਲ। ਹੈਂ, ਬਜ਼ੁਰਗਾਂ ਤੋਂ ਸਿਫਤਾਂ ਸੁਣਦੇ ਹਾਂ ਅਸੀਂ, ਤੁਹਾਨੂੰ ਦਿਖਾਉਂਦੇ ਹਾਂ ਬਜ਼ੁਰਗਾਂ ਦੀਆਂ ਇੰਟਰਵਿਊਆਂ, ਅਤੇ ਇਹਨੂੰ ਕਰਿਆ ਵੀ ਜਾ ਸਕਦਾ ਸੀ, ਅਪਣਾਉਣ ਦੀ ਕੋਸ਼ਿਸ਼ ਕਰੀਏ ਜ਼ਰੂਰ, ਮਜ਼ਾ ਆਏਗਾ ਦੋਸਤੋ। ਥੋੜ੍ਹਾ ਜਿਹਾ ਜਦੋਂ ਅੱਗ ਮਚਣੀ ਹਟੇਗੀ ਤਾਂ ਉਦੋਂ ਬਾਅਦ ਜਿਹੜੇ ਆ ਅਸੀਂ ਇਹ 'ਚ tandoor 'ਚ ਫੁਲਕੇ ਲਾ ਸਕਾਂਗੇ। ਤੁਸੀਂ ਸਰੋਤਿਓ ਕਮੈਂਟ ਕਰਕੇ ਦੱਸਣਾ ਜੀ, ਤੁਹਾਡੇ ਕਿਤੇ ਅੱਜ ਵੀ tandoor 'ਤੇ ਰੋਟੀਆਂ ਲੱਥਦੀਆਂ ਨੇ ਘਰਾਂ ਵਿੱਚ? ਲਓ ਜੀ ਸਰੋਤਿਓ, ਤਿਆਰ ਹੋ ਗਿਆ ਜੀ ਸਮਾਨ। ਆ ਮੈਂ ਤੁਹਾਨੂੰ ਦਿਖਾਉਂਦਾ ਜੀ, ਮੈਂ ਆਟਾ ਰੱਖ ਲਿਆ ਜੀ ਕੋਲ ਨੇੜੇ ਔਰ ਧੂੜਾ ਰੱਖ ਲਿਆ ਜੀ, ਕੌਲੀ ਵਿੱਚ ਪਾ ਲਿਆ ਪਾਣੀ ਔਰ ਆਹ ਜਿਹੜਾ ਪੌਣੇ ਦਾ ਬਣਾ ਕੇ ਨਾ ਜੀ, ਇਹਦੇ 'ਤੇ ਫੁਲਕਾ ਰੱਖ ਕੇ ਅਸੀਂ tandoor 'ਚ ਲਾਵਾਂਗੇ। ਔਰ ਸਰੋਤੇ ਤੁਸੀਂ ਦੱਸਣਾ ਹੈ ਇਹਨੂੰ ਕੀ ਕਹਿੰਦੇ ਆਪਾਂ, ਇਹਦਾ ਪੰਜਾਬੀ ਨਾਂ ਵੀ ਤੁਸੀਂ ਦੱਸਣਾ ਹੈ। ਔਰ tandoor 'ਤੇ ਕੈਮਰਾ ਪਾਓ ਜੀ ਜਰਾ। tandoor ਇਸ ਟਾਈਮ ਸਾਡਾ ਐਨ ਬਿਲਕੁਲ ਰੈਡੀ ਹੈ। ਥੋੜ੍ਹਾ ਅੱਗੇ ਲਿਆਓ ਜੀ ਕੈਮਰਾ, ਅੱਗੇ ਲਿਆਓ, ਅੱਗੇ ਲਿਆਓ, ਕੁਛ ਨਹੀਂ ਹੁੰਦਾ। ਆਹ ਦੇਖੋ ਜੀ, tandoor ਬਿਲਕੁਲ ਗਰਮ ਹੈ ਜੀ, ਸੇਕ ਹੈਗਾ। ਲਓ ਜੀ, ਪੇੜਾ ਲੈਣ ਲੱਗਾ ਜੀ ਮੈਂ। ਛੋਟਾ ਪੇੜਾ ਜਿੰਨਾ ਲਾਉਂਗੇ ਨਾ ਜੀ, ਉਨਾ ਕੰਫਰਟੇਬਲ ਔਰ ਵਧੀਆ ਜਿਹੜਾ ਹੈ ਫੁਲਕਾ ਲੱਥਦਾ ਹੈ। ਆਹ ਦੇਖੋ ਜੀ, ਮੈਂ ਇਹਨੂੰ ਥੋੜ੍ਹਾ ਜਿਹਾ ਇੱਕ ਵਾਰੀ ਧੂੜੇ ਵਿੱਚ ਲਾ ਲਿਆ। ਹੁਣ ਇਹਨੂੰ ਮੈਂ ਐਸੇ ਤਰ੍ਹਾਂ ਹੀ ਹੱਥ ਨਾਲ ਹੀ ਥਾਪੜ ਕੇ ਹੀ ਜਿਹੜਾ ਹੈ ਇਹਨੂੰ ਵੇਲਣਾ ਹੈ। ਵੇਲਣੇ ਦੀ ਵਰਤੋਂ ਨਹੀਂ ਕੀਤੀ ਜਾਏਗੀ ਔਰ ਪਾਣੀ ਦੇ ਨਾਲ ਇਹਨੂੰ ਹਲਕਾ ਹਲਕਾ ਥਾਪੜ ਕੇ ਚੰਗੀ ਤਰ੍ਹਾਂ ਨਾਲ। ਕੈਮਰਾ ਰੱਖੋ ਜੀ ਅੱਗੇ ਜੀ, ਕੈਮਰਾਮੈਨ ਜੀ, ਨੇੜੇ ਰੱਖੋ ਕੈਮਰਾ। ਆਹ ਲਓ ਜੀ, ਲਓ ਜੀ, ਆਹ ਪੱਕਣ ਲੱਗਾ ਜੀ ਤੰਦੂਰੀ ਫੁਲਕਾ। ਥੋੜ੍ਹੀ ਜਿਹੀ ਸ਼ੇਪ ਹੋ ਸਕਦੀ ਹੈ ਜੀ ਆੜੀ ਟੇਢੀ, ਪਰੰਤੂ ਬਹੁਤ ਵਧੀਆ ਜਿਹੜਾ ਹੈ ਫੁਲਕਾ ਲੱਥ ਕੇ ਤਿਆਰ ਹੋ। ਆ ਜਾਓ ਜੀ, ਆ ਜਾਓ। ਆਹ ਲਓ ਜੀ, ਹੁਣ ਮੈਂ ਇਹਨੂੰ ਲਾਉਣ ਲੱਗਾ ਜੀ। ਇਹਨੂੰ ਲੈਂਡ ਕਰਨ ਦਾ ਬੜਾ ਹਿਸਾਬ ਹੁੰਦਾ। ਸ਼ੁਰੂ ਸ਼ੁਰੂ 'ਚ ਨਾ ਸਾਡਾ ਫੁਲਕਾ ਗਿਰ ਜਾਂਦਾ ਸੀਗਾ। ਇਹਨੂੰ ਇਸ ਤਰੀਕੇ ਨਾਲ ਟੇਢਾ ਰੱਖਣਾ ਹਲਕਾ ਜਿਹਾ ਔਰ ਲਾਉਣ ਲੱਗੇ, ਬਸ ਲੱਗ ਗਿਆ ਜੀ। ਕੁਰਮਰਾ ਕਰਾਰਾ ਜਿਹੜਾ ਫੁਲਕਾ ਤਿਆਰ ਹੋ ਕੇ ਸਾਨੂੰ ਮਿਲੇਗਾ। ਲਓ ਜੀ, ਲਓ ਜੀ, tandoor ਤੇ ਲਾਉਣ ਲੱਗਿਆ ਜੀ ਮੈਂ ਫੁਲਕਾ ਜੀ, ਲੱਗ ਗਿਆ ਜੀ। ਔਰ ਇਹ ਇੱਥੇ ਹੁਣ ਇਹਨੂੰ ਸੇਕ ਲੱਗਣਾ ਨਾ ਜੀ, ਇਹਨੇ ਬਹੁਤ ਸੋਹਣਾ ਬਣ ਕੇ ਨਿੱਖਰ ਕੇ ਆਉਣਾ ਜੀ। ਐਨ ਕਰਾਰਾ ਕੁਰਮਰਾ ਜਿਹੜਾ ਫੁਲਕਾ ਤੰਦੂਰੀ ਘਰ ਦਾ, ਤੁਸੀਂ ਬਹੁਤ ਸੋਹਣਾ ਘਰ ਵਿੱਚ ਆਪਣੇ ਲਾ ਸਕਦੇ ਹੋ ਔਰ ਖਾ ਸਕਦੇ ਹੋ। ਬਹੁਤ ਮਜ਼ੇਦਾਰ ਚੀਜ਼ ਹੈ ਜੀ। ਛੋਟਾ ਜਿਹਾ tandoor ਹੈ, ਮੈਂ ਤੁਹਾਨੂੰ ਦੱਸਿਆ ਕਿਸ ਤਰੀਕੇ ਨਾਲ ਫੁਲਕਾ ਜਿਹੜਾ ਹੈ ਇਹਦੇ 'ਤੇ ਪੱਕ ਸਕਦਾ ਬੜਾ ਸੋਹਣਾ। ਵੈਸੇ ਤਾਂ ਇਹ 'ਚ ਦੋ ਤਿੰਨ ਫੁਲਕੇ ਇਕੱਠੇ ਲੱਗ ਸਕਦੇ ਆ, ਪਰ ਮੈਂ ਬਹੁਤੇ ਨਹੀਂ ਲਾਣੇ, ਕਿਉਂਕਿ ਮੈਂ ਪਹਿਲਾਂ ਇੱਕ ਨੂੰ ਪਕਾ ਲਾਂ ਚੰਗੀ ਤਰ੍ਹਾਂ ਨਾਲ। ਲਓ ਜੀ, ਦੇਖੋ ਜੀ, ਆਲਮੋਸਟ ਜਿਹੜਾ ਹੈ ਇਹ ਫੁੱਲ ਗਿਆ ਔਰ ਪੱਕਣਾ ਸ਼ੁਰੂ ਹੋ ਗਿਆ ਹੋਇਆ। ਇਸ ਨੂੰ ਹੁਣ ਮੈਂ ਥੋੜ੍ਹਾ ਜਿਹਾ ਉਤਾਰ ਕੇ ਥੱਲੇ ਸਿੱਧਾ ਕੋਲਿਆਂ 'ਤੇ ਵੀ ਲਗਾ ਦਿੰਦਾ, ਤਾਂ ਜੋ ਇਹ ਜਿਹੜਾ ਵਧੀਆ ਤਰੀਕੇ ਨਾਲ ਪੱਕ ਕੇ ਸਾਡੇ ਹੱਥ ਵਿੱਚ ਆਏਗਾ।
ਲਓ ਜੀ, ਤੰਦੂਰੀ ਫੁਲਕੇ ਤੁਸੀਂ ਘਰ ਵਿੱਚ ਹੀ ਬਣਾ ਸਕਦੇ ਹੋ ਔਰ ਤੰਦੂਰੀ ਫੁਲਕਿਆਂ ਦਾ ਪੂਰਾ ਆਨੰਦ ਲੈ ਸਕਦੇ ਹੋ।